ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਆਪ ਸਭ ਠੀਕ ਠਾਕ ਹੋਵੋਗੇ। ਅਕਸਰ ਹੀ ਆਪਾਂ ਦੇਖਦੇ ਰਹਿੰਦੇ ਹਾਂ ਕਿ ਕਈ ਵੀਰ ਭੈਣ ਵਿਦੇਸ਼ਾਂ ਨੂੰ ਜਾਂਦੇ ਰਹਿੰਦੇ ਨੇ ਤੇ ਇਹ ਵੀਰ ਦੀ ਵੀਡੀਓ ਨਿਕਲ ਕੇ ਇੱਕ ਸਾਹਮਣੇ ਆਈ ਹੈ ਤੇ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਇਹ ਵੀਰ ਨਾ ਵਿਦੇਸ਼ ਜਾ ਰਿਹਾ ਹੈ ਤੇ ਜਦੋਂ ਜਹਾਜ਼ ਦੇ ਵਿੱਚ ਬਹਿੰਦਾ ਹੈ ਤਾਂ ਆਪਣੇ ਪਰਿਵਾਰ ਨਾਲ ਵੀਡੀਓ ਕਾਲ ਤੇ ਗੱਲ ਕਰਦਾ ਹੈ ਤੇ ਆਪਣੀ ਮਾਂ ਨਾਲ ਵੀਡੀਓ ਕਾਲ ਤੇ ਗੱਲ ਕਰਦਾ ਰੋਣ ਲੱਗ ਜਾਂਦਾ ਹੈ। ਮਾਂ ਬਹੁਤ ਦਿਲਾਸਾ ਦਿੰਦੀ ਹੈ। ਮਾਂ ਆਪਣੇ ਪੁੱਤ ਨੂੰ ਬਹੁਤ ਸਮਝਾਉਂਦੀ ਹੈ, ਪਰ ਮਾਂ ਤਾਂ ਮਾਂ ਹੀ ਹੁੰਦੀ ਹੈ। ਮਾਂ ਨੂੰ ਦੇਖ ਕੇ ਪੁੱਤ ਦੇ ਅੱਖਾਂ ਵਿੱਚ ਹੰਝੂ ਆ ਗਏ। ਸੱਚੀ ਇਸ ਵੀਡੀਓ ਨੂੰ ਦੇਖ ਕੇ ਨਾ ਰੋਣਾ ਨਿਕਲ ਗਿਆ। ਇਸ ਵੀਡੀਓ ਨੂੰ ਦੇਖ ਕੇ ਬੜਾ ਹੀ ਦੁੱਖ ਲੱਗਾ। ਜੇ ਆਪਣੇ ਪੰਜਾਬ ਦੀਆਂ ਸਰਕਾਰਾਂ ਚੰਗੀਆਂ ਹੋਣ, ਜੇ ਪੰਜਾਬ ਵਿੱਚ ਬੇਰੁਜ਼ਗਾਰੀ ਨਾ ਹੋਵੇ, ਤਾਂ ਕਿਸ ਦਾ ਦਿਲ ਕਰਦਾ ਹੈ ਆਪਣੇ ਘਰ-ਬਾਰ ਤੇ ਆਪਣੇ ਮਾਂ-ਬਾਪ ਤੋਂ ਦੂਰ ਹੋਣ ਨੂੰ? ਬਸ ਮਜਬੂਰੀਆਂ ਬਣ ਜਾਂਦੀਆਂ ਨੇ ਕਿ ਨਾ ਚਾਹੁੰਦੇ ਹੋਏ ਵੀ ਆਪਣੇ ਘਰ-ਬਾਰ ਛੱਡਣੇ ਪੈਂਦੇ ਨੇ। ਦੇਖੋ ਪਹਿਲਾਂ ਤੁਸੀਂ ਵੀ ਪੂਰੀ ਵੀਡੀਓ। ਵੀਡੀਓ ਦੇਖਣ ਤੋਂ ਬਾਅਦ ਕਮੈਂਟ ਸੈਕਸ਼ਨ ਦੇ ਵਿੱਚ ਦੋ ਸ਼ਬਦ ਜ਼ਰੂਰ ਲਿਖ ਦਿਓ। ਜੇ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਰੱਬ ਰਾਖਾ।
ਹਰਦੀਪ, ਉੱਡ ਗਿਆ ਜਹਾਜ਼?
ਨਹੀਂ ਮੰਮੀ, ਹਲੇ ਨਹੀਂ।
ਅੱਛਾ, ਚੱਲ ਧਿਆਨ ਨਾਲ ਜਾਈਂ।
ਹਲੇ ਤੇ ਖਲੋਤੀ ਰਹਿ, ਜਦੋਂ ਉੱਡ ਜੂ ਫੇਰ ਜਾਈਂ।
ਮੈਂ ਇੱਥੇ ਹੀ ਆ ਪੁੱਤ।
ਕਹਿੰਦਾ ਖਲੋਤੇ ਰਹੋ, ਜਦੋਂ ਉੱਡ ਜੂ ਫਿਰ ਜਾਇਓ।
ਮੈਂ ਇੱਥੇ ਹੀ, ਇੱਥੇ ਹੀ ਆ।
ਇੱਥੇ ਹੀ ਆ, ਇੱਥੇ ਹੀ ਆ। ਉਹ ਨਾ ਮੰਮੀ ਨਾਲ ਡੈਡੀ ਸਾਰੇ ਇੱਥੇ, ਪੰਮੀ ਨੇ ਸਾਰੇ ਸਾਰੇ ਗੱਲ ਕਰਨ ਦੇ, ਫਿਰ ਉਹਨਾਂ ਨਾਲ ਕਰਾ ਦੇ ਗੱਲ।
ਟੈਨਸ਼ਨ ਨਹੀਂ ਲੈਣੀ। ਟੈਨਸ਼ਨ ਨਹੀਂ ਲੈਣੀ ਵੀ, ਮਾਂ ਤੇਰੀ ਮਗਰੇ ਹੀ ਆ। ਖੁਸ਼ ਜਾ, ਖੁਸ਼।
ਨਹੀਂ, ਕੋਈ ਗੱਲ ਨਹੀਂ ਹਰਦੀਪ।
ਹੱਸ ਕੇ ਜਾ, ਏਦਾਂ ਨੀ ਕਰਨਾ।
ਰੋਣਾ ਨਹੀਂ ਆ।
ਨਾ, ਏਦਾਂ ਨੀ ਪੁੱਤ ਕਰਨਾ।
ਮੇਰਾ ਜੀ ਨਹੀਂ ਲੱਗਣ ਡਿਆ।
ਹਰਦੀਪ, ਏਦਾਂ ਨੀ ਕਰਨਾ ਪੁੱਤ। ਮੈਂ ਤੇਰੇ ਮਗਰ ਆਪੇ ਹੈਗੀ ਆ, ਟੈਨਸ਼ਨ ਨੀ ਲੈਣੀ ਮਾਸਾ ਵੀ, ਜਿੰਨਾ ਚਿਰ ਤੇਰੀ ਮਾਂ ਜਿਉਂਦੀ ਆ। ਜਾ ਵਾਹਿਗੁਰੂ ਆਖ ਕੇ।